ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਤੇ ਮੇਰੇ ਨਾਲ ਨੇ ਜਤਿਨ ਸਰ। ਸਵਾਗਤ ਕਰਦੇ ਹਾਂ ਤੁਹਾਡਾ Punjab PCS Adda ਚੌਵੀ ਸੱਤ ਦੇ YouTube channel ਦੇ ਉੱਤੇ। ਸੋ ਜਦੋਂ ਵੀ P C S ਦਾ ਨਾਮ ਲੈਂਦੇ ਆ ਤੇ ਇੱਕ ਨਾ ਬਹੁਤ ਵੱਡੇ ਕਹਿੰਦੇ ਹੁੰਦੇ ਪਹੇਲੀ ਬਣੀ ਪਈ ਆ P C S ਵੀ ਐਗਜ਼ਾਮ ਕਦੋਂ ਹੋਊਗਾ। ਜਿਵੇਂ ਹਰੇਕ ਨੂੰ ਪੁੱਛੀਦਾ ਹੁੰਦਾ ਵੀ ਉਹ ਕ- ਕਿਤਨੇ ਆਦਮੀ ਥੇ, ਉਹ ਵਾਲੀ ਗੱਲ ਹੋਈ ਪਈ ਆ ਵੀ ਐਗਜ਼ਾਮ ਕਬ ਆਏਗਾ।
ਜੀ ਜੀ ਸਰ।
ਤੇ ਜੋ ਵੀ ਡਿਵੈਲਪਮੈਂਟ ਹੁੰਦੀ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ। ਤੇ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆਏ ਸੀਗੇ ਕਿ ਪੇਪਰ ਜਿਹੜਾ ਹੈਗਾ, ਤੁਹਾਡੇ ਕੋਲ ਇਨਫ ਸਮਾਂ ਹੈਗਾ ਤਿਆਰੀ ਕਰਨ ਦਾ, ਬਟ ਬੱਚੇ ਕਈ ਵਾਰ ਕੀ ਹੁੰਦਾ ਸਰ ਵੀ ਛੇਤੀ ਪਿੱਛੇ ਲੱਗ ਜਾਂਦੇ ਆ, ਖਾਸ ਕਰ ਨੈਗੇਟਿਵ ਚੀਜ਼ਾਂ ਦੇ।
ਹੂੰ ਜੀ ਜੀ ਜੀ
ਪੋਜ਼ਿਟਿਵ ਚੀਜ਼ਾਂ ਨੂੰ ਨਹੀਂ ਮੰਨਦੇ, ਨੈਗੇਟਿਵ ਚੀਜ਼ਾਂ ਦੇ ਪਿੱਛੇ ਲੱਗ ਜਾਂਦੇ ਆ।
ਜੀ
ਸੋ ਬੱਚਿਆਂ ਨੇ ਪੜ੍ਹਨਾ ਛੱਡ ਦਿੱਤਾ, ਬਾਹਲਿਆਂ ਨੇ ਸ਼ੁਰੂ ਨਹੀਂ ਕੀਤਾ। ਅਸੀਂ ਉਦੋਂ ਵੀ ਕਿਹਾ ਸੀਗਾ ਤੇ ਅੱਜ ਵੀ ਕਿਹਾ ਆ, ਪੇਪਰ ਉਦੋਂ ਹੀ ਹੋਊਗਾ ਜਦੋਂ ਤੁਹਾਡੀ ਤਿਆਰੀ ਹੋ ਜੂਗੀ, ਜਾਂ ਇਹ ਕਹਿ ਲਓ ਵੀ ਤੁਹਾਡੀ ਤਿਆਰੀ ਨੂੰ ਸ- ਵਧੀਆ ਸਮਾਂ ਮਿਲ ਜੂਗਾ ਪੇਪਰ ਕਲੀਅਰ ਕਰਨ ਜੋਗਾ, ਤੁਸੀਂ ਬਸ ਪੜ੍ਹਨ ਵਾਲੇ ਬਣੋ।
ਹੂੰ
ਸੋ ਇੱਕ ਨਵੀਂ ਅਪਡੇਟ ਆਈ ਆ ਜੋ ਕਿ ਅ, Punjab PCS ਦੇ ਐਗਜ਼ਾਮ ਨੂੰ ਕੰਡਕਟ ਕਰਨ ਦੇ ਲਈ ਜਿਹੜੀਆਂ ਜਿਹੜੀਆਂ ਕੰਡੀਸ਼ਨਾਂ ਦਾ ਫੁੱਲਫਿਲ ਹੋਣਾ ਜ਼ਰੂਰੀ ਹੈ, ਉਹਨਾਂ ਵਿੱਚੋਂ ਇੱਕ ਕੰਡੀਸ਼ਨ ਸ਼ਾਇਦ ਆਉਣ ਵਾਲੇ ਦਿਨਾਂ ਵਿੱਚ ਫੁੱਲਫਿਲ ਹੋਣ ਜਾ ਰਹੀ ਹੈ, ਯਾਨੀ ਕਿ ਜਿਹੜੇ ਬੋਰਡ ਨੇ ਐਗਜ਼ਾਮ ਕਰਵਾਉਣਾ ਆ, ਠੀਕ ਹੈ ਜੀ, ਉਸ ਬੋਰਡ ਦੇ ਮੈਂਬਰ ਨਹੀਂ ਸੀ ਹੈਗੇ, ਉਹ ਮੈਂਬਰ ਜਿਹੜੇ ਆ ਉਹ ਉਹਨਾਂ ਨੂੰ ਅਪਾਇੰਟ ਕਰਨ ਦਾ ਪ੍ਰੋਸੈਸ ਸ਼ੁਰੂ ਹੋਇਆ ਆ। ਹੁਣ ਤੁਹਾਡੇ ਦਿਮਾਗ ਦੇ ਵਿੱਚ ਹੋਊਗਾ ਕਿ ਆਖਰੀ ਡੇਟ ਕੀ ਆ, ਕਦੋਂ ਤੱਕ ਫਾਰਮ ਜਿਹੜੇ ਆ ਉਹ ਅਪਾਇੰਟਮੈਂਟ ਹੋ ਜੂਗੀ ਮੈਂਬਰਸ ਦੀ, ਉਦੋਂ ਬਾਅਦ ਕੀ ਪ੍ਰੋਸੈਸ ਹੋਊਗਾ, ਐਗਜ਼ਾਮ ਕਦੋਂ ਹੋਊਗਾ। ਸਾਰੇ ਡਾਊਟ ਇਸ ਕਲਾਸ, ਇਸ ਸੈਸ਼ਨ ਦੇ ਵਿੱਚ ਤੁਹਾਨੂੰ ਜ਼ਰੂਰ ਮਿਲਣਗੇ। ਸਰ, ਸ਼ੁਰੂ ਕਰਦੇ ਹਾਂ ਜੀ ਫਿਰ, ਕੀ ਨਿਊਜ਼ ਆ ਬੱਚਿਆਂ ਦੇ ਲਈ?
ਜੀ ਬਿਲਕੁਲ ਜੀ। ਪਹਿਲੀ ਗੱਲ ਤੇ ਦੇਖੋ ਯਾਰ, every news is a good news, ਠੀਕ ਹੈ ਜੀ। ਤੇ ਇਹਨੂੰ ਇਹ ਮੰਨ ਕੇ ਚੱਲੋ ਕਿ ਹਰ ਜਿਹੜੀ ਤੁਹਾਡੇ ਲਈ ਕੋਈ ਨਾ ਕੋਈ ਅਪਡੇਟ ਚੱਲਦਾ ਰਹਿੰਦਾ ਨਾ, ਐਟਲੀਸਟ ਉਹ ਕਹਿੰਦੇ ਨਾ ਕਿ ਯਾਰ ਗੱਡੀ ਖੜੀ ਨਹੀਂ ਹੈ, ਚੱਲ ਰਹੀ ਹੈ।
ਹੂੰ
ਸਰ, ਇਹਨਾਂ ਤੇ ਪਤਾ ਲੱਗ ਰਿਹਾ ਕਿ ਪੇਪਰ ਚਲੋ ਇੱਕ ਮਹੀਨੇ ਬਾਅਦ ਹੋ ਸਕਦਾ, ਦੋ ਮਹੀਨੇ ਬਾਅਦ, ਪਰ ਜਿਹੜੀ ਗੱਲ ਮੈਂ ਤੇ ਫਤਿਹ ਸਰ ਸਟਾਰਟਿੰਗ ਤੋਂ ਕਹਿ ਰਹੇ ਹਾਂ, ਜਦੋਂ ਤਿੰਨ ਜਨਵਰੀ ਦੀ ਨੋਟੀਫਿਕੇਸ਼ਨ ਆਈ ਹੈ ਕਿ ਬਈ ਅਪ੍ਰੈਲ 'ਚ ਨਹੀਂ ਹੁੰਦਾ, ਇਹ ਪੱਕੀ ਗੱਲ ਸੀ।
ਹਾਂ, ਅਸੀਂ ਉਦੋਂ ਵੀ ਕਿਹਾ ਸੀਗਾ।
ਹਾਂ, ਸਟਾਰਟਿੰਗ ਤੋਂ ਕਹਿ ਰਹੇ ਹਾਂ, ਇਹ ਪੱਕੀ ਗੱਲ ਹੋ ਚੁੱਕੀ ਹੈ ਵੀ ਅਪ੍ਰੈਲ 'ਚ ਤੇ ਨਹੀਂ ਹੀ ਹੁੰਦਾ। ਉਹ ਕਿਸ ਤਰ੍ਹਾਂ ਹੋਈ ਹੈ, ਆਓ ਦੇਖਦੇ ਹਾਂ ਵੀ ਖਬਰ ਕੀ ਆਈ ਹੈ। ਸਭ ਤੋਂ ਪਹਿਲਾਂ ਜੀ ਆਹ ਦੇਖੋ ਤੁਹਾਡੇ ਸਾਹਮਣੇ, ਆਹ ਦੇਖੋ ਜੀ, P P S C invites application ਕੀ ਲਿਖਿਆ ਹੈ, for post of members both official and non official। ਲੋ ਜੀ, ਤੁਸੀਂ P C S ਦਾ ਐਗਜ਼ਾਮ ਦੇ ਰਹੇ ਹੋ, P P S C ਉਹਨੂੰ ਕੰਡਕਟ ਕਰਵਾਉਂਦੀ ਹੈ। ਤੁਹਾਡੇ ਵਿੱਚੋਂ ਕਿੰਨੇ ਐਸਪੀਰੈਂਟਸ ਨੂੰ ਪਤਾ ਹੈ ਕਿ ਬਈ ਪੰਜਾਬ P C S ਯਾਨੀ ਕਿ P P S C ਦੇ ਕਿੰਨੇ ਮੈਂਬਰਸ ਹੈ ਟੋਟਲ? ਲੋ ਜੀ, ਦੱਸ ਸਕਦੇ ਹੋ ਟੋਟਲ ਕਿੰਨੇ ਮੈਂਬਰਸ ਨੇ? ਦੱਸੋ। ਕੁਐਸਚਨ ਆ ਸਕਦਾ ਹੈ ਯਾਰ, ਪਤਾ ਹੀ ਹੋਣਾ ਚਾਹੀਦਾ।
ਆ ਸਕਦਾ।
ਜਦੋਂ ਇੰਟਰਵਿਊ ਵਿੱਚ ਜਾਓਗੇ, ਸਾਰੇ ਪੈਨਲ ਇਕੱਠੇ ਹੀ ਬੈਠਦਾ ਹੈ। ਕਿੰਨੇ ਮੈਂਬਰਸ ਨੇ? ਐਨੀ ਆਈਡੀਆ? ਪਹਿਲਾਂ ਦਸ ਹੁੰਦੇ ਸੀ, ਹੁਣ ਟੋਟਲ ਚੇਅਰਪਰਸਨ ਨੂੰ ਮਿਲਾ ਕੇ ਪੰਜ ਮੈਂਬਰਸ ਨੇ।
ਪਰ ਹੁਣ ਜੇ ਮੈਂ ਦੇਖਾਂ ਕਿ ਪੰਜ ਮੈਂਬਰਸ ਵਿੱਚੋਂ ਇੱਕੋ ਹੀ ਮੈਂਬਰ ਸੀਗੇ ਮੈਡਮ ਜੀ, ਉਹਨਾਂ ਨੂੰ ਆਪਾਂ ਐਕਟਿੰਗ ਚੇਅਰਪਰਸਨ ਲਗਾਤਾ।
ਮੈਨੂੰ ਲੱਗਦਾ ਸਰ, ਇਹ ਗੱਲ ਤਾਂ ਜਿਨ੍ਹਾਂ ਦੇ ਮਗਰ ਇਹ ਲੱਗੇ ਸੀਗੇ, ਜਿਹੜੇ ਕਹਿੰਦੇ ਸੀ ਤਿੰਨ ਮਹੀਨੇ ਵਿੱਚ ਪੇਪਰ ਹੋ ਜਾਣਾ ਤਿਆਰ, ਉਹਨਾਂ ਨੂੰ ਵੀ ਨਹੀਂ ਪਤਾ ਹੋਣਾ।
ਹਾਂ, ਉਹਨਾਂ ਨੂੰ
ਅਸੀਂ ਅਸੀਂ ਉਦਣ ਵੀ ਕਿਹਾ ਸੀਗਾ ਵੀ ਤਿੰਨ ਮਹੀਨਿਆਂ 'ਚ ਪੇਪਰ ਨਹੀਂ ਹੁੰਦਾ, ਤੁਸੀਂ ਪੜ੍ਹਨ ਵਾਲੇ ਬਣੋ।
ਜੀ ਜੀ
ਬਹੁਤ ਸਾਰੇ ਬੱਚੇ ਉਦਣ ਵੀ ਲੱਗ ਗਏ ਸੀਗੇ ਮਗਰ, ਤੇ ਜਿਨ੍ਹਾਂ ਦੇ ਮਗਰ ਲੱਗੇ ਉਹਨਾਂ ਨੂੰ ਨਾ ਤਾਂ ਪੀਪੀਐਸਸੀ ਦੀ ਫੁੱਲ ਫਾਰਮ ਪਤਾ ਸੀਗੀ ਤੇ ਨਾ ਉਹਨਾਂ ਦੇ ਮੈਂਬਰਾਂ ਦੇ ਨੰਬਰ ਪਤਾ ਸੀਗੇ।
ਜੀ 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 ਬਿਲਕੁਲ ਸਰ, ਬਿਲਕੁਲ।
ਕਿਉਂ ਨਾ ਸਰ? ਚਲੋ ਜੀ।
ਹੁਣ ਤੁਸੀਂ ਦੇਖੋ, ਇਹ ਗੱਲ ਨਾ ਪੀਪੀਐਸਸੀ ਦੇ ਦਿਮਾਗ 'ਚ ਵੀ ਆਈ ਕਿ ਯਾਰ, ਆਪਣੀ ਕਮਿਸ਼ਨ ਤੇ ਖਾਲੀ ਪਈ ਹੈ, ਪੇਪਰ ਕਿਸ ਤਰ੍ਹਾਂ ਕੰਡਕਟ ਕਰਾਵਾਂਗੇ? ਠੀਕ ਹੈ। ਸੋ ਇਹ ਤੁਹਾਡੇ ਸਾਹਮਣੇ ਇੱਕ ਵੈਰੀ ਗੁੱਡ ਨਿਊਜ਼ ਆਈ ਹੈ ਜਿਹੜੀ ਮਾਨ ਸਰਕਾਰ ਵੱਲੋਂ ਆਈ ਹੈ ਕਿ ਐਟਲੀਸਟ ਇਹ ਦੱਸਿਆ ਗਿਆ ਹੈ ਕਿ ਮੈਂਬਰਸ ਨੂੰ ਚੁਣਨ ਦੀ ਜਿਹੜੀ ਪ੍ਰਕਿਰਿਆ ਹੈ, ਉਹ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਕੀ ਬਣੇਗਾ ਜੀ? ਦੇਖੋ, ਦੋ ਮੈਂਬਰਸ ਆਫੀਸ਼ੀਅਲ, ਦੋ ਮੈਂਬਰਸ ਜਿਨ੍ਹਾਂ ਨੂੰ ਆਪਾਂ ਨਾਨ ਆਫੀਸ਼ੀਅਲ ਕਹਿੰਦੇ ਆ, ਉਹ ਮੈਂਬਰਸ, ਯਾਨੀ ਕਿ ਕੁੱਲ ਚਾਰ ਮੈਂਬਰਸ ਨੂੰ ਅਪਾਇੰਟ ਕੀਤਾ ਜਾਏਗਾ। ਹੁਣ ਕਿੱਦਾਂ ਅਪਾਇੰਟ ਕਰਾਂਗੇ? ਇੱਕ ਸਰਚ ਕਮੇਟੀ ਬਿਠਾਈ ਜਾਏਗੀ ਜਿਹੜੇ ਪੰਜਾਬ ਦੇ ਚੀਫ ਸੈਕਟਰੀ ਸਾਹਿਬ ਨੇ, ਉਹਨਾਂ ਦੇ ਅੰਡਰ। ਇਹ ਕਮੇਟੀ ਕੀ ਕਰੇਗੀ? ਸ਼ਾਰਟਲਿਸਟ ਕਰੇਗੀ ਨੇਮਸ ਨੂੰ। ਤੁਸੀਂ ਐਪਲੀਕੇਸ਼ਨਸ ਭਰਨੀ ਹੈ। ਤੁਹਾਡੇ ਵਿੱਚੋਂ ਵੀ ਜਿਹਨੂੰ ਲੱਗ ਰਿਹਾ ਕਿ he has high moral integrity, ਬਹੁਤ ਵਧੀਆ ਕਾਲਜ ਪ੍ਰੋਫੈਸਰ ਹੋ, ਬਹੁਤ ਵੱਡੇ ਰਾਈਟਰ ਹੋ, ਬਹੁਤ ਵੱਡੇ ਜਰਨਲਿਸਟ ਹੋ, ਤੁਸੀਂ ਵੀ ਮੈਂਬਰ ਲਈ ਅਪਲਾਈ ਕਰ ਸਕਦੇ ਹੋ। ਤੇ ਅਖੀਰ ਦੀ ਡੇਟ ਆ ਦੇਖੋ ਜੀ, ਲਾਸਟ ਥਿੰਗ ਇਹੀ ਹੈ ਕਿ ਅਖੀਰ ਦੀ ਜਿਹੜੀ ਡੇਟ ਹੈ ਦੋ ਮਈ ਦੋ ਹਜ਼ਾਰ ਪੱਚੀ। ਦੋ ਮਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਕੋਈ ਵੀ ਅਪਲਾਈ ਕਰ ਸਕਦਾ ਹੈ ਜਿਹਨੇ ਪੀਪੀਐਸਸੀ ਦਾ ਮੈਂਬਰ ਬਣਨਾ ਹੈ, ਜਿਹਨੂੰ ਲੱਗਦਾ ਹੈ ਕਿ ਉਹ ਬਣ ਸਕਦਾ। ਤੇ ਉਸ ਤੋਂ ਬਾਅਦ ਸ਼ਾਰਟਲਿਸਟ ਕਰਿਆ ਜਾਏਗਾ ਬਾय ਦਾ ਚੀਫ ਸੈਕਟਰੀ, ਇੱਕ ਸਰਚ ਕਮੇਟੀ ਬਣਾਈ ਜਾਏਗੀ। ਇਹ ਆਈ ਹੈ ਖਬਰ। ਕਰੰਟਲੀ ਜੇ ਆਪਾਂ ਦੇਖੀਏ ਕੌਣ ਮੈਂਬਰ ਨੇ ਕਰੰਟਲੀ,
ਤੇ ਉਦੋਂ ਬਾਅਦ ਸਰ ਹਾਈ ਪਾਵਰਡ ਕਮੇਟੀ ਬਣੂਗੀ ਜਿਹਨੂੰ ਮੁੱਖ ਮੰਤਰੀ ਸਾਹਿਬ ਦੇਖਣਗੇ ਤੇ ਉਹ ਅਪਾਇੰਟ ਕਰਨਗੇ।
ਸੀਐਮ ਸਾਹਿਬ, ਬਿਲਕੁਲ ਬਿਲਕੁਲ ਬਿਲਕੁਲ, ਉਹ ਅਪਾਇੰਟ ਕਰਨਗੇ
ਸੋ ਮੁੱਕ ਦੀ ਗੱਲ ਆਪਾਂ ਪੜ੍ਹਦੇ ਹੁੰਦੇ ਆ ਨਾ ਵੀ ਹਾਂ, ਜਿਹੜੇ ਮੈਂਬਰ ਹੁੰਦੇ ਉਹਨਾਂ ਨੂੰ ਗਵਰਨਰ ਅਪਾਇੰਟ ਕਰ ਦਿੰਦਾ ਹੁੰਦਾ ਆ।
ਜੀ।
ਸੋ ਇਹਦਾ ਪ੍ਰੋਸੈਸ ਕੀ ਆ, ਸਰ ਨੇ ਸਮਝਾ ਦਿੱਤਾ। ਪਹਿਲਾਂ ਨੋਮੀਨੇਸ਼ਨ ਅਪਲਾਈ ਕੀਤਾ ਜਾਊਗਾ, ਉਹਦੇ ਲਈ ਦੋ ਮਈ ਡੇਟ ਦਿੱਤੀ ਗਈ ਹੈ। ਸੋ ਜਾਣੀ ਇਦੋਂ ਪਹਿਲਾਂ ਤਾਂ ਕਨਫਰਮ ਹੈ। ਅਸੀਂ ਜਦੋਂ ਕਿਹਾ ਸੀ ਨਾ ਮਾਰ ਅਪ੍ਰੈਲ 'ਚ ਪੇਪਰ ਨਹੀਂ ਹੁੰਦਾ, ਸਾਡੇ ਦਿਮਾਗ 'ਚ ਉਦੋਂ ਵੀ ਸੀਗਾ ਕਿ ਜਿਹੜੀਆਂ ਹਜੇ ਕਮੀਆਂ ਨੇ, ਜਿਨ੍ਹਾਂ ਵਿੱਚੋਂ ਪਹਿਲੀ ਕਮੀ ਸੀਗੀ ਬੋਰਡ ਪੂਰਾ ਨਹੀਂ ਸੀਗਾ, ਦੂਜੇ ਨੰਬਰ ਤੇ ਉਹ ਸਿਕਸ ਤੇ ਸੈਵਨ ਪੇ ਕਮਿਸ਼ਨ ਦਾ ਰੌਲਾ ਸੀਗਾ, ਤੀਜੇ ਨੰਬਰ ਤੇ ਉਹ ਰਿਟ ਪਈ ਹੋਈ ਆ ਰਿਜ਼ਰਵੇਸ਼ਨ ਵਾਲੀ।
ਹੂੰ ਜੀ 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 ਸੀ ਰਿਜ਼ਰਵੇਸ਼ਨ
ਸੋ ਹਜੇ ਤਿੰਨ ਮਸਲਿਆਂ ਵਿੱਚੋਂ ਸਿਰਫ ਇੱਕ ਮਸਲਾ ਸੋਲਵ ਹੁੰਦਾ ਦੀਦਾ, ਹਜੇ ਹੋਇਆ ਨਹੀਂਗਾ, ਦੀਦਾ ਆ, ਸ਼ੁਰੂਆਤ ਹੋ ਗਈ ਹੈ, ਕਿਉਂਕਿ ਪਹਿਲਾਂ ਚੇਅਰਮੈਨ ਨੂੰ ਲੈ ਕੇ ਸੀਗਾ ਪੰਦਰਾਂ ਮਾਰਚ ਤੱਕ ਫਾਰਮ ਫਿਲਿੰਗ, ਹੁਣ ਦੋ ਅਪ੍ਰੈਲ ਹੈ।
ਸ਼ੁਰੂਆਤ ਹੋ ਗਈ ਜੀ। ਬਿਲਕੁਲ ਸਰ, ਹੂੰ
ਦੋ ਅਪ੍ਰੈਲ ਤੋਂ ਬਾਅਦ ਫਿਰ ਇੱਕ ਕਮੇਟੀ ਬਣੂਗੀ ਜਿਹੜੀ ਉਹਨਾਂ ਬੰਦਿਆਂ ਵਿੱਚੋਂ ਬੰਦੇ ਚੂਜ਼ ਕਰੂਗੀ। ਫਿਰ ਉਸ ਤੋਂ ਬਾਅਦ ਸੀਐਮ ਦੀ ਹਾਈ ਪਾਵਰਡ ਕਮੇਟੀ ਬਣੂਗੀ ਜਿਹੜੀ ਨਾਮ ਸਿਲੈਕਟ ਕਰਕੇ ਗਵਰਨਰ ਨੂੰ ਰੈਕਮੈਂਡ ਕਰੂਗੀ।
ਬਿਲਕੁਲ
ਉਸ ਤੋਂ ਬਾਅਦ ਬੋਰਡ ਪੂਰਾ ਹੋਣਾ।
ਜੀ
ਬੋਰਡ ਦੇ ਪੂਰਾ ਹੋਣ ਤੋਂ ਬਾਅਦ ਸਰ ਪੇਪਰ ਹੋ ਜਾਊਗਾ। ਹਜੇ ਵੀ ਦੋ ਕੁੰਡੀਆਂ ਫਸੀਆਂ ਹੋਈਆਂ ਨੇ ਸਰ, ਉਹ ਕਿਹੜੀਆਂ ਕਿਹੜੀਆਂ ਨੇ ਜੀ, ਇੱਕ ਵਾਰੀ ਦਿਖਾ ਦਈਏ ਆਪਾਂ
ਜੀ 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 ਜੀ। ਪਹਿਲੀ ਤਾਂ ਸਰ ਮੈਂ ਇਹੀ ਦੱਸਣਾ ਚਾਹੂੰਗਾ, ਜਿਹੜੀ ਪਹਿਲੀ ਹੈ ਸਭ ਤੋਂ, ਉਹ ਇਹ ਹੈ ਕਿ ਕਰੰਟਲੀ ਸਾਡੇ ਕੋਲ ਜਿਹੜੇ ਹਰਮੋਹਨ ਕੌਰ ਸੰਧੂ ਮੈਡਮ ਨੇ, ਇਹੀ ਮੈਂਬਰ ਸੀਗੇ ਤੇ ਉਹਨਾਂ ਦਾ ਵੀ ਟੈਨਿਓਰ ਤੁਸੀਂ ਦੇਖੋ ਇਸ ਸਾਲ ਦੀ ਅੱਠਵੀਂ ਯਾਨੀ ਕਿ ਅਗਸਤ ਵਿੱਚ ਉੱਨੀ ਤਰੀਕ ਨੂੰ ਖਤਮ ਹੋ ਰਿਹਾ ਟੈਨਿਓਰ ਇਹਨਾਂ ਦਾ।
ਜੀ।
ਉਸ ਤੋਂ ਪਹਿਲਾਂ ਪਹਿਲਾਂ ਐਟਲੀਸਟ ਪੂਰਾ ਇੱਕ ਮੈਂਬਰਸ ਦਾ ਪੈਨਲ ਬਣਾਉਣਾ ਪਏਗਾ।
ਜੇ ਉਸ ਤੋਂ ਪਹਿਲਾਂ ਨਹੀਂ ਬਣਦਾ, ਫਿਰ ਬਈ ਟੋਟਲੀ ਮੈਂਬਰਲੈਸ ਬਾਡੀ ਨਹੀਂ ਚਲਾ ਸਕਦੀ। P P S C is a constitutional body, ਉਹਨੂੰ ਨਹੀਂ ਚਲਾ ਸਕਦਾ ਇਦਾਂ। ਸੋ ਇਹੀ ਮੇਨ ਚੀਜ਼ ਹੈ ਕਿ ਹੁਣ ਪਹਿਲਾਂ ਮੈਂਬਰਸ ਤੇ ਲੈ ਕੇ ਆਓ, ਜਦੋਂ ਮੈਂਬਰ ਬੈਠਣਗੇ, ਆਪਸ 'ਚ ਮੀਟਿੰਗ ਕਰਨਗੇ, ਤਾਂ ਹੀ ਕੋਈ ਪੇਪਰ ਦੀ ਗੱਲਬਾਤ ਹੋਏਗੀ। ਹੁਣ ਸਰ ਨੇ ਹੁਣੀ ਦੱਸਿਆ ਕਿ ਪੰਦਰਾਂ ਮਾਰਚ ਤੱਕ ਕੀ ਸੀਗੀ ਸਰ, ਚੇਅਰਪਰਸਨ ਦੀ ਐਪਲੀਕੇਸ਼ਨਸ ਦੀ ਲਾਸਟ ਡੇਟ ਸੀਗੀ।
ਚੇਅਰਪਰਸਨ ਲਾਸਟ ਡੇਟ ਸੀਗੀ,
ਕੀ ਹਲੇ ਤੱਕ ਤੁਹਾਨੂੰ ਨਵਾਂ ਚੇਅਰਪਰਸਨ ਦਿਖਿਆ?
ਨਹੀਂ ਮਿਲਿਆ ਜੀ ਐਕਟਿੰਗ ਚੇਅਰਪਰਸਨ।
ਨਹੀਂ ਹੋਇਆ ਨਾ ਸਰ, ਐਕਟਿੰਗ ਚੇਅਰਪਰਸਨ ਲਗਾਇਆ ਗਿਆ।
ਇਹ ਵੀ ਸਰ ਮੈਂ ਹੁਣ ਦੇਖ ਕੇ ਹੈਰਾਨ ਵੀ ਨੌ ਉੱਨੀ ਅਗਸਤ ਤੱਕ ਇਹ ਵੀ ਇਹਨਾਂ ਦਾ ਟੈਨਿਓਰ ਖਤਮ ਹੋਣ ਵਾਲਾ।
ਹਾਂ ਹਾਂ
ਇਹਦਾ ਮਤਲਬ ਕਿਤੇ ਨਾ ਕਿਤੇ ਇਹ ਨਾ ਹੋਵੇ ਕਿਤੇ ਮੈਂਬਰ ਪੂਰੇ ਹੋਣ ਤੇ ਚੇਅਰਮੈਨ ਸਾਹਿਬ ਦੀ ਕਮੀ ਹੋ ਜਾਵੇ।
ਤੇ ਫਿਰ ਨਵਾਂ ਅਪੁਆਇੰਟ ਕਰਨਾ ਪੈਣਾ।
ਹਾਂ,
ਸੋ ਤੁਸੀਂ ਲਾ ਲਓ ਕਿ ਦੋ ਮਈ ਤੱਕ ਹੱਲੇ ਮੈਂਬਰਸ ਦੀ ਐਪਲੀਕੇਸ਼ਨ ਦੀ ਲਾਸਟ ਡੇਟ ਹੈ, ਉਸ ਤੋਂ ਬਾਅਦ ਕਿਤੇ ਜਾ ਕੇ ਇਹਨਾਂ ਨੂੰ ਅਪਾਇੰਟ ਕੀਤਾ ਜਾਏਗਾ। ਸੋ ਬਿਲਕੁਲ ਜੀ, ਕਮੈਂਟ ਵਿੱਚ ਜੋ ਲਿਖ ਰਹੇ ਨੇ ਸਹੀ ਲਿਖ ਰਹੇ ਨੇ ਕਿ ਦਿੱਲੀ ਅਭੀ ਦੂਰ ਹੈ।
ਦੂਰ ਹੈ, ਠੀਕ ਹੈ।
ਸਹੀ ਗੱਲ ਹੈ।
ਤੇ ਦੂਜੇ ਨੰਬਰ ਤੇ ਹੁਣ ਜੇ ਮੈਂਬਰ ਬੋਰਡ ਪੂਰਾ ਹੋ ਗਿਆ, ਫਿਰ ਸਾਡਾ ਸਰ ਹਜੇ ਰਿਟ ਵਾਲਾ ਇਸ਼ੂ ਚੱਲਦਾ। ਸਰ ਉਹ ਇੱਕ ਵਾਰ ਉਹ ਦਿਖਾ ਦਿਓ ਬੱਚਿਆਂ ਨੂੰ।
ਹਾਂ ਬਿਲਕੁਲ ਜੀ, ਬਿਲਕੁਲ
ਆਹ ਦੇਖੋ, ਰਿਟ ਵਾਲਾ ਇਸ਼ੂ ਆ, ਇਹਦੀ ਹਜੇ ਜਿਹੜੀ ਨੈਕਸਟ ਡੇਟ ਉਹ ਉਨੱਤੀ ਜੁਲਾਈ ਆ। ਰਿਜ਼ਰਵੇਸ਼ਨ ਨੂੰ ਲੈ ਕੇ ਇਹ ਮਸਲਾ ਹੱਲ ਨਹੀਂ ਹੋਇਆ। ਜਿੰਨਾ ਸਮਾਂ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਬਹੁਤ ਘੱਟ ਚਾਂਸ ਆ ਉਦੋਂ ਪਹਿਲਾਂ ਪੇਪਰ ਹੋ ਜਾਣ। ਜੇ ਪੇਪਰ ਹੋਣਗੇ, ਫਿਰ ਉਦੋਂ ਬਾਅਦ ਕੋਈ ਨਾ ਕੋਈ ਸਮੱਸਿਆ ਆ ਸਕਦੀ ਹੈ। ਸੋ ਕਿਤੇ ਨਾ ਕਿਤੇ ਬੋਰਡ ਚਾਹੂਗਾ ਕਿ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਕੇ ਹੀ ਪੇਪਰ ਲਿਆ ਜਾਵੇ।
ਜੀ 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 ਹੂੰ
ਸੋ ਦੂਜੀ ਜਿਹੜੀ ਕੁੰਡੀ ਹਜੇ ਇਸ ਚੀਜ਼ ਦੇ ਉੱਤੇ ਫਸੀ ਹੋਈ ਹੈ ਕਿ ਉਨੱਤੀ ਜੁਲਾਈ ਤੱਕ ਸੈਕੰਡ ਸੁਣਵਾਈ ਆ। ਇਹ ਤੋਂ ਬਾਅਦ ਹਾਈ ਕੋਰਟ ਦਾ ਕੀ ਰੁਖ ਹੁੰਦਾ, ਹਾਈ ਕੋਰਟ ਕੀ ਆਰਡਰ ਦਿੰਦੀ ਆ, ਕਿ ਉਹ ਕਹਿੰਦੀ ਆ ਕਿ ਨੋਟੀਫਿਕੇਸ਼ਨ ਦੁਬਾਰਾ ਜਾਰੀ ਕਰੋ, ਸਾਨੂੰ ਨਹੀਂ ਪਤਾ ਕੀ ਹੁੰਦਾ ਆ, ਹਜੇ ਉਹ ਬਾਅਦ ਦੀਆਂ ਗੱਲਾਂ ਨੇ। ਯਾਨੀ ਕਿ ਉਨੱਤੀ ਜੁਲਾਈ ਤੋਂ ਪਹਿਲਾਂ ਪੇਪਰ ਹੋਣਾ ਨੜਿੰਨਵੇਂ ਪਰਸੈਂਟ ਪੋਸੀਬਲ ਨਹੀਂ ਹੈਗਾ, ਇੱਕ ਪਰਸੈਂਟ ਆਪਾਂ ਕਹਿ ਨਹੀਂ ਸਕਦੇ, ਨੜਿੰਨਵੇਂ ਪਰਸੈਂਟ ਪੋਸੀਬਲ ਨਹੀਂ ਹੈਗਾ।
ਹੂੰ
ਇਹ ਤੋਂ ਬਾਅਦ ਸਰ ਤੀਜੀ ਇੱਕ ਹੋਰ ਸਮੱਸਿਆ ਸੀਗੀ ਜਿਹੜੀ ਸਿਕਸਥ ਤੇ ਸੈਵਨਥ ਪੇ ਕਮਿਸ਼ਨ ਵਾਲੀ, ਉਹ ਹਾਂ ਉਹ ਹਜੇ ਇਕੱਲੇ ਪੀਪੀਐਸਸੀ ਦੇ ਲਈ ਨਹੀਂ ਹੈਗਾ, ਉਹ ਪੰਜਾਬ ਦੇ ਜਿੰਨੇ ਵੀ ਸਰਕਾਰੀ ਪੇਪਰ ਆ ਸਭ ਦੇ ਲਈ ਆ।
ਬਿਲਕੁਲ ਜੀ, ਉਹ ਦਾ ਵੀ ਹੱਲ ਨਹੀਂ ਹੋਇਆ ਹਾਲੇ ਤੱਕ। ਹੂੰ ਸਾਰੇ ਐਗਜ਼ਾਮਸ ਵਾਸਤੇ ਹੈ ਜੀ। ਜੀ
ਸੋ ਉਹ ਮਸਲਾ ਹਜੇ ਕਦੋਂ ਹੱਲ ਹੋਊਗਾ ਸਾਨੂੰ ਨਹੀਂ ਪਤਾ।
ਹੂੰ
ਇਸ ਕਰਕੇ ਹਜੇ ਜਿਹੜਾ ਹੈਗਾ Punjab PCS ਦਾ ਪੇਪਰ ਜਿਹੜੇ ਕਹਿੰਦੇ ਸੀ ਅਪ੍ਰੈਲ 'ਚ ਹੋ ਜਾਊਗਾ, ਤਿੰਨ ਮਹੀਨਿਆਂ 'ਚ ਕਿੱਦਾਂ ਤਿਆਰੀ ਕਰਾਂਗੇ। ਸੋ ਬਹੁਤ ਸਾਰੇ ਬੱਚਿਆਂ ਨੇ ਉਹਨਾਂ ਦੇ ਪਿੱਛੇ ਲੱਗ ਕੇ ਆਪਣਾ ਫਿਊਚਰ ਖਰਾਬ ਕੀਤਾ। ਮੈਂ ਉਦੋਂ ਵੀ ਗਿਆ ਸੀਗਾ, ਉਹ ਉਹ ਬੰਦੇ ਆ ਜਿਨ੍ਹਾਂ ਨੇ ਬਹੁਤ ਸਾਰੇ ਬੱਚਿਆਂ ਦੇ ਸੁਪਨਿਆਂ ਦਾ ਕਤਲ ਕੀਤਾ, ਉਹ ਬੰਦੇ ਕਾਤਲ ਨੇ ਜੀ।
ਜੀ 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 ਹੂੰ
ਤੇ ਅਸੀਂ ਉਦੋਂ ਵੀ ਕਿਹਾ ਸੀਗਾ ਤੁਸੀਂ ਪੜ੍ਹ ਲਓ, ਪੇਪਰ ਕਦੋਂ ਹੋਣਾ ਸਾਨੂੰ ਨਹੀਂ ਪਤਾ, ਲੇਕਿਨ ਪੇਪਰ ਅਪ੍ਰੈਲ 'ਚ ਨਹੀਂ ਹੋਣਾ ਇੰਨਾ ਸਾਨੂੰ ਪਤਾ ਜੀ।
ਹੂੰ ਹੋਏਗਾ ਡੈਫੀਨੇਟਲੀ ਸਰ, ਮੇਨ ਗੱਲ ਹੈ ਕਿ ਹੋਊਗਾ ਡੈਫੀਨੇਟਲੀ।
ਪੜ੍ਹੋਗੇ, ਮਿਹਨਤ ਕਰੋਗੇ, ਪੇਪਰ ਤਾਂ ਹੋਣਾ ਹੀ ਆ। ਦੇਖੋ ਪੇਪਰ ਤਾਂ ਹੋਣਾ ਆ।
ਹਾਂ
ਸੋ ਜਿੰਨਾ ਸਮਾਂ ਮਿਲ ਜੂਗਾ ਸਾਡੇ ਲਈ ਫਾਇਦਾ ਆ, ਇਸ ਚੀਜ਼ ਨੂੰ ਪੋਜ਼ਿਟਿਵ ਲੈ ਕੇ ਚੱਲੋ।
ਜੀ ਜੀ
ਜਿੰਨਾ ਸਮਾਂ ਮਿਲ ਜੂਗਾ ਸਾਨੂੰ ਉਨਾ ਫਾਇਦਾ ਆ। ਅਸੀਂ ਪੜ੍ਹਾਂਗੇ, ਅਸੀਂ ਆਪਦੀ ਰਿਵੀਜ਼ਨ ਪੱਕੀ ਕਰਾਂਗੇ, ਅਸੀਂ ਆਪਣੀ ਤਿਆਰੀ ਪੱਕੀ ਕਰਾਂਗੇ ਤੇ ਸਾਡੀ ਸਿਲੈਕਸ਼ਨ ਕਨਫਰਮ ਜ਼ਰੂਰ ਹੋ ਜੂਗੀ।
ਜੀ
ਹੁਣ ਤੁਹਾਡੇ ਵਿੱਚੋਂ ਜਿੰਨੇ ਵੀ ਬੱਚੇ ਹਜੇ ਵੀ ਸੀਰੀਅਸ ਨਹੀਂ ਹੋਏ, ਤੁਸੀਂ ਬਾਈ ਐਂ ਕਰੋ, ਪੜ੍ਹਨਾ ਸ਼ੁਰੂ ਕਰ ਦਿਓ। ਸਰ ਆਪਣੀਆਂ ਕਲਾਸਾਂ ਦਾ ਟਾਈਮ ਦੱਸ ਦਈਏ।
ਬਿਲਕੁਲ ਸਰ, ਬਿਲਕੁਲ
ਦੇਖੋ ਸਾਡੀ ਟੀਮ ਦੇ ਵੱਲੋਂ ਜਿਹੜਾ ਹੈਗਾ ਆ ਉਹ ਤੁਹਾਨੂੰ YouTube ਤੇ ਬਿਲਕੁਲ ਫ੍ਰੀ ਆਫ ਕਾਸਟ ਪੜ੍ਹਾਇਆ ਜਾ ਰਿਹਾ। ਤੇ ਇੱਕ ਗੱਲ ਹੋਰ, ਜਤਿਨ ਸਰ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਸਟਾਰਟ ਕਰ ਰਹੇ ਨੇ ਅੱਜ ਤੋਂ ਹੀ, ਅੱਜ ਸ਼ਾਮ ਚਾਰ ਵਜੇ ਤੋਂ ਇੰਡੀਆ ਏਅਰ ਬੁੱਕ ਨਾਂ ਦੀ ਕਿਤਾਬ ਹੁੰਦੀ ਆ।
ਜੀ ਸਰ, ਅੱਜ ਅੱਜ ਸ਼ਾਮ ਚਾਰ ਵਜੇ ਤੋਂ।
ਦੇਖੋ ਸੋ ਇਹ ਕਿਤਾਬ ਬੱਚੇ ਜਿਹੜੇ ਪੜ੍ਹਨ ਲੱਗੇ ਡਰਦੇ ਨੇ ਤੇ ਬਹੁਤ ਸਾਰੇ ਪੜ੍ਹਦੇ ਹੀ ਨਹੀਂਗੇ।
ਲੇਕਿਨ ਪੇਪਰ ਦੇ ਵਿੱਚੋਂ ਇਹਦੇ ਵਿੱਚੋਂ ਕੁਐਸਚਨ ਬਹੁਤ ਵਧੀਆ ਆਉਂਦੇ ਨੇ। ਸੋ ਅੱਜ ਸ਼ਾਮ ਨੂੰ ਚਾਰ ਵਜੇ ਸਰ ਦੀ ਕਲਾਸ ਹੈ ਇਹ ਵਾਲੀ, ਤੁਸੀਂ ਇਹ ਕਲਾਸ YouTube ਤੇ ਜ਼ਰੂਰ ਲਾਉਣੀ ਹੈ ਤੇ ਸਰ ਨੇ ਬਿਲਕੁਲ ਫ੍ਰੀ ਆਫ ਕਾਸਟ ਤੁਹਾਨੂੰ ਪੂਰੀ ਕਿਤਾਬ ਤੇ ਇਹਦੇ ਨੋਟਸ ਸਰ ਕਹਿ ਦਈਏ, ਨੋਟਸ ਵੀ ਤੁਹਾਨੂੰ ਮਿਲਣਗੇ ਆਪਣੇ ਟੈਲੀਗ੍ਰਾਮ ਦੇ ਚੈਨਲ ਦੇ ਉੱਤੇ।
ਨੋਟਸ ਵੀ ਮਿਲਾਂਗੇ ਸਰ। ਬਿਲਕੁਲ
ਟੈਲੀਗ੍ਰਾਮ ਦਾ ਚੈਨਲ ਤੁਹਾਨੂੰ ਸਰ ਇਸੇ ਕਲਾਸ ਦੇ ਵਿੱਚ ਦੱਸ ਦੇਣਗੇ।
ਜੀ।
ਇਹਦੇ ਨਾਲ ਨਾਲ ਜੇ ਤੁਸੀਂ ਕਰੰਟ ਅਫੇਅਰਸ ਪੜ੍ਹਨੇ ਆ, ਆਪਣੀ ਸਵੇਰੇ ਡੇਲੀ ਨੌਂ ਵਜੇ ਕਲਾਸ ਹੁੰਦੀ ਆ। ਸੋ ਇੱਕ ਵਾਰ ਉਹ ਦਿਖਾ ਦਈਏ ਜੀ ਆਪਾਂ। ਸੋ ਆ ਜੀ ਸਵੇਰੇ ਨੌਂ ਵਜੇ ਦਾ ਟਾਈਮ ਹੈ ਕਰੰਟ ਅਫੇਅਰਸ ਦਾ। ਸੋ ਇਹ ਦੋ ਕਲਾਸਾਂ ਤੁਸੀਂ ਘੱਟੋ ਘੱਟ YouTube ਤੇ ਲਾਉਣੀਆਂ ਸ਼ੁਰੂ ਕਰੋ, ਬਾਕੀ ਹੌਲੀ ਹੌਲੀ ਪੜ੍ਹਨਾ ਸ਼ੁਰੂ ਕਰੋ, ਸਾਡੀਆਂ ਕਲਾਸਾਂ ਵਿੱਚ ਆਓ, ਅਸੀਂ ਇੱਥੇ ਤੁਹਾਨੂੰ ਦੱਸਾਂਗੇ ਕਿੱਦਾਂ ਪੜ੍ਹਨਾ। ਕਈ ਵਾਰ ਅਸੀਂ ਮੈਂਟਰਸ਼ਿਪ ਸੈਸ਼ਨ, ਗਾਈਡੈਂਸ ਸੈਸ਼ਨ ਲੈ ਕੇ ਆਉਂਦੇ ਹਾਂ, ਫ੍ਰੀ ਐਫ ਐਮ ਪੀ ਬੈਚ ਵੀ ਬੱਚਿਆਂ ਲਈ ਚਲਾਇਆ ਆ।
ਬਿਲਕੁਲ ਬਿਲਕੁਲ ਸਰ
ਸੋ ਸਾਡੇ ਵੱਲੋਂ ਜਿੰਨੇ ਇਨੀਸ਼ੀਏਟਿਵ ਹੋ ਸਕਦੇ ਨੇ ਫ੍ਰੀ ਆਫ ਕਾਸਟ ਬੱਚਿਆਂ ਲਈ ਕੀਤੇ ਜਾ ਰਹੇ ਨੇ। ਕੁਝ ਬੱਚੇ ਸਾਡੇ ਕੋਲੇ ਪੇਡ ਦੇ ਵਿੱਚ ਵੀ ਹੈਗੇ, ਉਹਨਾਂ ਲਈ ਅਸੀਂ ਵੱਖਰੇ ਐਫਰਟ ਕਰਦੇ ਹਾਂ, ਲੇਕਿਨ ਹਾਲ ਦੀ ਘੜੀ ਇਹਨਾਂ ਕਲਾਸਾਂ ਨੂੰ ਜੁਆਇਨ ਕਰੋ, ਤਿਆਰੀ ਆਪਦੀ ਕਰਦੇ ਰਹੋ, ਤਿਆਰੀ ਤੋਂ ਨਾ ਰੁਕੋ। ਦੇਖੋ ਠੀਕ ਹੈ, ਸਿਲੈਕਸ਼ਨ ਕਦੋਂ ਹੋਣੀ ਆ, ਕਿਹਦੀ ਹੋਣੀ ਆ, ਪੇਪਰ ਕਦੋਂ ਹੋਣਾ ਆ, ਸਾਨੂੰ ਨਹੀਂ ਪਤਾ, ਲੇਕਿਨ ਇੰਨਾ ਸਾਨੂੰ ਜ਼ਰੂਰ ਪਤਾ ਆ ਜਿਹੜਾ ਨਹੀਂ ਪੜੂਗਾ ਉਹਦੀ ਸਿਲੈਕਸ਼ਨ ਬਿਲਕੁਲ ਨਹੀਂ ਹੋਣੀ।
ਜੀ। ਹੂੰ ਹੂੰ ਜੀ।
ਤੁਸੀਂ ਪੜੋਗੇ ਤਾਂ ਸਿਲੈਕਸ਼ਨ ਹੋ ਸਕਦੀ ਆ।
ਹੂੰ ਡੈਫੀਨਿਟਲੀ ਸਰ, ਮੈਂ ਦੇਖੋ ਇਹੀ ਕਹਿਣਾ ਚਾਹੂੰਗਾ, ਕਈ ਇਹ ਵੀਡੀਓ ਦੇਖ ਕੇ ਮੋਟੀਵੇਟ ਹੋਣਗੇ ਕਿ ਟਾਈਮ ਜ਼ਿਆਦਾ ਮਿਲ ਗਿਆ ਤੇ ਕਈ ਡੀਮੋਟੀਵੇਟ ਹੋਣਗੇ ਕਿ ਪੇਪਰ ਦੀ ਤਰੀਕ ਹੱਲੇ ਵੀ ਸ਼ਾਇਦ ਅੱਗੇ ਚਲੇ ਜਾਏਗੀ।
ਸਰ ਕੁਝ ਹੂੰ ਹੂੰ
ਪਰ ਯਾਰ ਗੱਲ ਇਹੀ ਆਂਦੀ ਹੈ, ਬਾਣੀ 'ਚ ਨਾ ਬੜਾ ਇੱਕ ਪਿਆਰਾ ਸ਼ਬਦ ਲਿਖਿਆ ਹੋਇਆ ਕਿ ਮਨ ਜੀਤੇ ਜਗ ਜੀਤ। ਇੱਕ ਵਾਰ ਇਸ ਮਨ ਨੂੰ ਨਾ ਕੌਂਕਰ ਕਰ ਲਓ, ਇਹਨੂੰ ਜਿੱਤ ਲਓ ਤੇ ਇਹਨੂੰ ਕਹੋ ਕਿ ਬੈਠ ਕੇ ਨਾ ਬਸ ਪੜ੍ਹਨਾ ਹੈ, ਮੈਂ ਮੇਰਾ ਕੰਮ ਪੜ੍ਹਾਈ ਕਰਨਾ ਹੈ, ਇਸ ਤੋਂ ਅੱਗੇ ਜਿਹੜਾ ਫਲ ਹੈ ਤੁਹਾਨੂੰ ਆਪ ਮਿਲ ਜਾਏਗਾ, ਬਸ਼ਰਤੇ ਵਧੀਆ ਤਰ੍ਹਾਂ ਪੜ੍ਹਾਈ ਕਰ ਰਹੇ ਹੋ, ਵਧੀਆ ਗਾਈਡੈਂਸ ਦੇ ਅੰਦਰ ਪੜ੍ਹਾਈ ਕਰ ਰਹੇ ਹੋ। ਸਿੰਪਲ ਜੀ ਗੱਲ ਹੈ, ਆਪਣਾ ਕੰਮ ਨਾ ਰੋਕੋ, ਆਪਣਾ ਕੰਮ ਕਰਦੇ ਰਹੋ। ਸਾਡੇ ਵੱਲੋਂ ਤੇ ਇਹੀ ਗਾਈਡੈਂਸ ਹੈ। ਜੇ ਹੋਰ ਕੋਈ ਵੀ ਕਹਿ ਰਿਹਾ ਹੈ ਕਿ ਨਹੀਂ ਜੀ ਤਿੰਨ ਮਹੀਨੇ 'ਚ ਤਿਆਰੀ ਨਹੀਂ ਹੋਣੀ, ਜਾਂ ਕੋਈ ਕਹਿ ਰਿਹਾ ਕਿ ਹੁਣ ਅਗਲੇ ਤਿੰਨ ਮਹੀਨੇ 'ਚ ਵੀ ਤਿਆਰੀ ਨਹੀਂ ਹੋਣੀ, they are all making a fool of you. Simple ਜੀ ਗੱਲ ਹੈ।
ਇਸ ਹਿਸਾਬ ਨਾਲ ਤਿੰਨ ਤਿੰਨ ਮਹੀਨੇ ਕਰਕੇ ਛੇ ਮਹੀਨੇ ਹੋ ਗਏ ਤੇ ਛੇ ਮਹੀਨਿਆਂ 'ਚ ਹੋ ਜਾਂਦੀ ਤਿਆਰੀ ਵੈਸੇ, ਸਿੱਧੀ ਜਿਹੀ ਗੱਲ ਆ।
ਛੇ ਮਹੀਨੇ ਹੋ ਗਏ ਜੀ।
ਸੋ ਅੱਜ ਵੀ ਕਹਿੰਦੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਅਸੀਂ ਤਾਂ ਬਸ ਇੰਨਾ ਹੀ ਕਹਿੰਦੇ ਆ ਬਾਈ ਪੜ੍ਹ ਲਓ, ਸਾਡੀਆਂ YouTube ਤੇ ਫ੍ਰੀ ਕਲਾਸਾਂ ਫ੍ਰੀ ਕਲਾਸਾਂ ਲਾ ਲਓ, ਨਹੀਂ ਚੰਗੀਆਂ ਲੱਗਦੀਆਂ ਘਰੇ ਬੈਠ ਕੇ ਪੜ੍ਹ ਲਓ, ਦੁਕਾਨਾਂ ਤੋਂ ਕਿਤਾਬਾਂ ਲੈ ਆਓ, ਸਾਡੇ ਕੋਲ ਨਹੀਂ ਚੰਗਾ ਲੱਗਦਾ ਕਿਸੇ ਹੋਰ ਕੋਲੋਂ ਪੜ੍ਹ ਲਓ।
ਜੀ ਜੀ ਬਸ ਪੜ੍ਹੋ, ਬਿਲਕੁਲ, ਬਸ ਬਸ।
ਸਿੰਪਲ ਜੀ ਗੱਲ ਆ, ਪੜ੍ਹ ਲਓ ਬਸ, ਕਿਤਿਓਂ ਵੀ ਪੜ੍ਹ ਲਓ।
ਹੂੰ
ਸਾਨੂੰ ਖੁਸ਼ੀ ਹੋਊਗੀ ਜਦੋਂ ਸਾਡੇ ਪੰਜਾਬ ਦੀਆਂ ਸਰਕਾਰੀ ਕੁਰਸੀਆਂ ਉੱਤੇ ਸਾਡੇ ਪੰਜਾਬੀ ਭੈਣ ਭਰਾ ਬੈਠੇ ਹੋਣਗੇ, ਸਾਨੂੰ ਇਹ ਜ਼ਿਆਦਾ ਖੁਸ਼ੀ ਹੋਊਗੀ। ਤੁਹਾਡੇ ਵਿੱਚੋਂ ਕੋਈ ਵੀ ਹੋਵੇ, ਕਿਤੋਂ ਵੀ ਪੜ੍ਹ ਕੇ ਗਿਆ ਹੋਵੇ, ਕੋਈ ਫਰਕ ਨਹੀਂ ਪੈਂਦਾ, ਲੇਕਿਨ ਐਟ the and ਤੁਸੀਂ ਬੈਠੇ ਹੋਵੋਗੇ ਨਾ ਤਾਂ ਸਾਡੇ ਤੇ ਸਾਡੇ ਪੰਜਾਬ ਦੇ ਲਈ ਉਹ ਖੁਸ਼ੀ ਵਾਲੀ ਗੱਲ ਆ। ਕਿਉਂ ਜੀ ਸਰ?
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ।
ਚਲੋ, ਸੋ ਜਾਂਦੇ ਜਾਂਦੇ ਇਹੀ ਮੈਸੇਜ ਸੀਗਾ ਕਿ ਬਾਈ ਪੜ੍ਹ ਲਓ, ਪੇਪਰ ਜਦੋਂ ਮਰਜ਼ੀ ਹੋਵੇ, ਹਜੇ ਦੋ ਚਾਰ ਮਹੀਨੇ ਪੇਪਰ ਦੇ ਕੋਈ ਅਸਾਰ ਨਹੀਂ ਲੱਗਦੇ, ਸੋ ਆਪਦੀ ਮਿਹਨਤ ਕਰੋ।
ਹੂੰ
ਤੇ ਬਾਕੀ ਬੋਰਡ ਨੂੰ ਪਤਾ ਬਾਈ ਪੇਪਰ ਕਦੋਂ ਹੋਣਾ, ਸਾਨੂੰ ਕੋਈ ਆਈਡੀਆ ਨਹੀਂ ਹੈਗਾ, ਅਸੀਂ ਜਸਟ ਇੱਕ ਐਸਟੀਮੇਟ ਲਾ ਲੈਂਦੇ ਹੁੰਦੇ ਹਾਂ ਤੇ ਕਦੇ ਕਦੇ ਐਸਟੀਮੇਟ ਠੀਕ ਨਿਕਲ ਆਉਂਦਾ, ਉਹ ਵੀ ਇੱਦਾਂ ਦੀਆਂ ਖਬਰਾਂ ਦੇ ਹਿਸਾਬ ਨਾਲ ਐਸਟੀਮੇਟ ਲੱਗਦਾ ਹੁੰਦਾ, ਵੈਸੇ ਨਹੀਂ ਲੱਗਦਾ ਹੁੰਦਾ।
ਜੀ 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 ਜੀ
ਸੋ ਆਪਦੀ ਮਿਹਨਤ ਕਰੋ, ਬੋਰਡ ਨੇ ਪੇਪਰ ਲੈਣਾ, ਲੈਵਲ ਕੀ ਹੋਊਗਾ ਪੇਪਰ ਦਾ, ਕਦੋਂ ਲੈਣਾ, ਉਹਨਾਂ ਦੀ ਮਰਜ਼ੀ ਆ।
ਜੀ
ਸਾਡਾ ਕੰਮ ਪੜ੍ਹਾਉਣਾ ਆ। ਨੌ ਵਜੇ ਮੇਰੀ ਕਲਾਸ ਹੈ, ਚਾਰ ਵਜੇ ਸਰ ਦੀ ਹੈ, ਕਲਾਸ ਲਾਓ।
ਜੀ ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
<clears throat> ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ ਜੀ।